ਨਹੀਂ ਆਤੋ ਨਹੀਂ, ਮੈਂ ਤੈਨੂੰ ਰੀਝ ਨਾ ਪਾਏ, ਨਹੀਂ ਤੈਨੂੰ ਮੈਂ ਰੀਝ ਨਾ ਪਾਇਆ, ਨਹੀਂ ਮੈਨੂੰ ਤੈਨੂੰ ਦੁੱਧ ਪੀਣ ਦੀ ਮੌਕਾ ਤੇ ਮੈਨੂੰ ਸਤਾ ਦੇ ਚੱਲੀਆਂ ਜਾ। ਹਾਏ
ਮਾਤਾ, ਹੌਸਲਾ ਕਰ, ਤਗੜੀ ਹੋ। ਹੁਣ ਇਹ ਬੜਾ ਜ਼ੁਲਮ ਕਰਤਾ ਕਿਸੇ ਨੇ, ਬੜਾ ਮਾੜਾ ਕੀਤਾ ਇਹ ਤੇ ਬਹੁਤ
ਹਾਏ ਰਾਜੂ, ਰਾਜੂ, ਇਹ ਮੈਂ ਮੇਰੀਆਂ ਗਾਈਆਂ ਤੁਹਾਡੇ ਸਾਹਮਣੇ ਮੈਂ ਇਹ ਤੇ ਰਾਜੂ ਤੇਰੇ ਸਾਹਮਣੇ ਇੱਥੇ ਹੀ ਵੇਖ ਲਾ।
ਮੈਂ ਵੇਖਿਆ ਨਹੀਂ ਜਾਣ ਡਿਆ ਮਾਤਾ ਇਹ ਤੇ।
ਹਾਏ ਵੀਰ ਵੇ,
ਬਹੁਤਾ ਕਿਸੇ ਨੇ ਜ਼ੁਲਮ ਕੀਤਾ ਮਾਤਾ, ਵੇਖ ਸੂਣ ਵਾਲੀਆਂ ਗਾਈਆਂ ਕਿੱਡੀਆਂ ਸੋਹਣੀਆਂ ਤੇ
ਹਾਏ ਵੇ ਸੋਣ ਵਾਲੇ ਰਾਜੂ, ਮੇਰੀਆਂ ਗਾਈਆਂ ਵੇ, ਮੈਨੂੰ ਪਤਾ।
ਮਾਤਾ ਹੁਣ ਵੇਖ, ਸਾਨੂੰ ਤਾਂ ਅੱਗੇ ਪਤਾ ਤੂੰ ਸਾਰੀ ਦਿਹਾੜੀ ਤੇ ਇੱਥੇ ਹੈ ਬਾਜਾਂ ਦੁਕਾਨ ਤੇ ਹੁੰਦਾ ਵਾ, ਤੇਰਾ ਹੀ ਕੰਮ ਆ ਹੈ।
ਵੇ ਰਾਜੂ, ਮੈਂ ਤੇ
ਕੋਈ ਅੱਗ ਲਾ ਗਿਆ ਇੱਥੇ ਆਣ ਕੇ ਤੇ
ਏ ਵੀਰ ਵੇ, ਏ ਆਏ ਵੀਰ ਵੇ, ਮੈਂ ਕੀ ਕਰੂੰਗੀ? ਤੇ ਸਾਹਿਬ, ਤੇ ਸਾਹਿਬ, ਮੈਂ ਕੀ ਕਰੂੰਗੀ ਮੇਰੀਆਂ ਤੇ ਏ ਮੈਨੂੰ ਤਾਂ ਕਈਆਂ ਤੇਰੇ। ਹਾਏ ਰੱਬਾ, ਮੈਂ ਪਾਪੀਆ, ਤੈਨੂੰ ਤਰਸ ਨਾ ਆਇਆ। ਨਹੀਂ ਤੈਨੂੰ ਕੀ ਹੋਇਆ? ਨਹੀਂ ਤੈਨੂੰ ਕੀ ਹੋਇਆ? ਨਹੀਂ ਮੈਂ ਤੈਨੂੰ ਕੀ, ਹਾਏ ਵੇ, ਹਾਏ, ਇਹ ਤਾਂ ਕੀ ਹੋਇਆ ਤੈਨੂੰ? ਹਾਏ ਰਾਣਾ, ਤੇ ਟਾਈਮ ਲੱਗ ਗਿਆ ਈ। ਹਾਏ ਹਾਏ।
ਪਿਓ ਇਹਨਾਂ ਨਾਲ ਮਰ ਗਿਆ ਸੀ ਤੇ ਕਿੱਡਾ ਵੱਡਾ ਵੈਰ ਕੱਢਿਆ, ਗਾਈਆਂ ਦੀਆਂ ਲੱਤਾਂ ਬੱਧੀਆਂ ਗਏ ਨੇ ਦੱਸਦੇ। ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਬਹੁਤ ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜੀਆਂ ਲੱਤਾਂ ਬੱਧੀਆਂ। ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ।
ਉਹ ਰੱਸੀ ਜਾ ਆ ਦਿਖਾਓ ਜੀ।
ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ। ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਗਾੜਲੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ। ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਦੇ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਤੇ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਹੇ ਸੀ।
ਅ, ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ, ਦੋਵੇਂ ਗਾਂ, ਦੋਵੇਂ ਗਾਵਾਂ ਸੂਣ ਵਾਲੀਆਂ।
ਤੇ ਉਹ ਗਾਈ- ਗਾਵਾਂ ਗਾਵਾਂ
ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਕੀ ਜਾ ਕੇ ਵੇਖਿਆ ਤੁਸੀਂ?
ਉਹਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ ਹਾਂ
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਛੇ ਕਿੱਲੇ ਤੇ ਹੈਗਾ ਖੂਹ,
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ ਨਾ, ਉੱਥੇ ਆਦਮੀ ਪੂਰਾ ਹੋ ਗਿਆ।
ਉੱਥੇ ਕੋਈ ਨਹੀਂ ਹੁੰਦਾ?
ਹਾਂ, ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ? ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ, ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕੌਣ।
ਹੂੰ।
ਬਾਪ ਤੇ ਛੁੱਟ ਗਿਆ, ਬਾਪ ਤੇ ਛ-
ਉਹਨੇ ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ ਵੀਰੇ, ਕਿਹਨੂੰ ਐਵੇਂ ਅੜਾ ਦਈਏ, ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ।
ਵੇਖੋ ਜਾ।
ਲੱਤਾਂ ਬੰਨ ਕੇ ਭਾਜੀ।
ਲੱਤਾਂ ਬੰਨ ਕੇ ਸਟਾਈ ਕੀਤੀ ਆ।
ਲੱਤਾਂ ਬੰਨ ਕੇ ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ ਗਏ।
ਤੂੜੀ ਸੜ ਗਈ, ਲੱਤਾਂ ਬੰਨ ਕੇ ਫੇਰ ਅੰਦਰ ਅੱਗ ਲਾਈ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨੀ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀਆਂ।
ਫੇਰ ਤੇ ਕਿਸੇ ਨੇ ਕੀਤਾ ਨਾ ਕੋਈ।
ਕੀਤਾ ਹੀ ਆ, ਹਾਂਜੀ।
ਹਾਂ, ਕੀਤਾ ਏ ਕਿਸੇ ਨੇ, ਪਰ ਹੁਣ ਨੀ ਨਾ ਸ਼ੱਕ ਹੈਗਾ।
ਭਾਜੀ ਉਹ ਸ਼ੱਕ ਦਾ ਜਿਹੜਾ ਨਾ।
ਸ਼ੱਕ ਨਹੀਂ ਆ ਹੁਣ ਸਾਨੂੰ ਕਿਤੇ ਜਾਂ ਕਿਤੇ ਅੱਖੀਂ ਵੇਖਿਆ ਹੋਵੇ, ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਬ- ਬੰਦ ਕਰੇ, ਇੱਕੋ ਬੰਦ।
ਆਏ ਵੇਖਿਆ ਨਹੀਂ ਜਾਂਦੇ ਗਾਈਆਂ ਤੇ ਹੁਣ ਵੀਰੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ,
ਦਸ ਟਰਾਲੀਆਂ ਤੂੜੀ ਬਣਾਈ, ਮੁੱਠ ਵੀ ਨਹੀਂ ਪਾਈ ਦੁਬਾਰਾ।
ਇਹ
ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ। ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਸਾਰੀ ਸਾਰੀ ਛੱਤ ਸੜ ਗਈ, ਟੀਨ ਹੀ ਸੜ ਗਈ, ਟੀਨਾਂ ਸੜ ਗਈਆਂ, ਥੱਲੇ ਡਿੱਗ
ਦਸ ਟਰਾਲੀਆਂ ਤੂੜੀ ਭਾਜੀ।
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਵੱਛੀਆਂ ਬੱਚੇ ਵੀ ਅੰਦਰ ਜਵਾਕ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ, ਉਹ ਮਾਤਾ ਤਾਂ ਰਹਿ ਗਈ।
ਅੱਜ ਤਾਂ ਕਰਾਂਗੇ ਜੀ।
ਮਾਤਾ ਨੀ- ਮਾਤਾ ਤੇ ਆੜ ਨਾ ਪੁੱਤ ਜਾਂਦੀ, ਭੱਜੀ ਜਾਣਾ ਮੈਂ। ਮਾਤਾ ਨੇ ਕਦੀ ਲੀੜਾ ਨਹੀਂ ਪਾਇਆ ਕਦੀ ਕੋਈ, ਸਾਰੀ ਦਿਹਾੜੀ ਪੱਠੇ ਵੱਢਣੇ ਪਾਉਣੇ ਵਿਚਾਰੀਆਂ ਨੂੰ।
ਚੱਲ ਨਾ ਚੱਲ ਨਾ, ਅੱਗੇ ਵੀ ਕੀ ਕਰ ਸਕਦੇ ਭਰਾਵਾ, ਧੱਕਾ ਕੀਤਾ ਰੱਬ ਨੇ।
ਕਿੰਨੇ ਕਿੰਨੇ ਕਿੰਨੀਆਂ ਸੀ?
ਹਾਂਜੀ,
ਗਾਈ ਦੇ ਇੱਕ ਲੱਖ ਦੋ ਲੱਖ ਤੋਂ ਤਾਂ ਹੀ ਜੇ, ਸੱਤਰ ਅੱਸੀ ਹਜ਼ਾਰ ਦੀ, ਇੱਕ ਲੱਖ ਡੇਢ ਲੱਖ ਦੀ ਗਾਈ।
ਗਾਈਆਂ ਤਾਂ ਵੀਰੇ ਵੇਖੇਂਗਾ ਤੇ ਗਾਈ ਤੇ ਕਿਤੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਉੱਚੀ ਗਾਂ ਘੋੜਿਆਂ ਵਾਂਗੂ, ਕੋਈ ਨਹੀਂ ਆਂਦਾ ਵੀ ਇਹ ਗਾਈ, ਉਹਨੂੰ ਆਖਣਾ
ਸੂਣ ਵਾਲੀ ਦਸ ਦਿਨ ਰਹਿ ਗਏ।
ਕਿੰਨੇ ਕੁ ਲੱਖ ਦਾ ਭਾਜੀ ਨੁਕਸਾਨ ਹੋ ਗਿਆ?
ਘੋੜੇ ਵੀਰੇ।
ਹੁਣ ਪੁਲਿਸ ਵਾਲੇ ਆਏ?
ਹਾਂਜੀ ਹਾਂਜੀ।
ਰਿਪੋਰਟ ਲਿਖਾਈ?
ਹਾਂਜੀ, ਲਿਖਾਈ ਆ ਵੀਰਾਂ ਨੇ ਵੀਰੇ ਮੈਨੂੰ। ਮਾਤਾ ਤਾਂ ਰੋਣ ਵਾਲੀ, ਮਾਤਾ ਨੂੰ ਮਾਤਾ ਨੇ ਕੀ ਕਰ ਲੈਣਾ ਵੀਰੇ ਨੂੰ ਪੜ ਪਿੱਛੇ ਵੀ ਤੱਕਿਆ ਦੀ ਬਾਰੀ ਤੱਕ ਅੜੀ ਵੀ ਤੱਕ।
ਧੱਕਾ ਕੀਤਾ।
ਰੋ ਨਾ ਰੋ
ਐ ਮੈਨੂੰ ਕੱਢ ਲੈਣ ਦੋ ਬਾਲਾ, ਮੈਨੂੰ ਮੈਨੂੰ ਕੁਛ ਨਹੀਂ, ਮੈਨੂੰ ਰੱਬ ਨੇ ਸੁਰਤਾ, ਰੱਬ ਦੀ ਬੱਤੀ ਪਈ ਤਾਂ ਮੈਂ ਬਚ ਗਈ ਹਾਂ। ਉਹ ਤੋਂ ਹੀ ਕੋਈ ਬਚਦਾ ਹੈ।
ਕੋਈ ਨਹੀਂ ਹੋਣਾ, ਕੋਈ ਨਹੀਂ ਮਹਾਰਾਜ।
ਮੈਨੂੰ ਸੱਟਾਂ ਲੱਗੀਆਂ ਤਾਂ ਨਾ ਮੈਂ ਮਰੀ। ਮੇਰੇ ਅਜੇ ਬੜੀ ਮੇਰੀ ਅਜੇ ਬੜੀ ਉਮਰ। ਏ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਛਛਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਇੱਕ ਦੀ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ ਕਿ ਇੱਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ ਕਿਸੇ ਨੇ ਕ- ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ ਹੈ।
ਸ਼ੱਕ ਸਰ, ਸ਼ੱਕ ਸਰ ਇਹ ਵਿਚਾਰੇ ਤੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ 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 ਉੱਥੇ ਸਰ ਇਦਾਂ ਇਦਾਂ ਹੀ ਜਾਪਦਾ।
ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਲੱਗਦਾ ਵੀ ਜਾਣ ਕਿਸੇ ਨੇ ਸਾਜ਼ਿਸ਼ ਹੀ।
ਹਾਂਜੀ ਹਾਂਜੀ ਪਰ ਸਰ ਇਹ ਤਾਂ ਵਿਚਾਰੇ ਬਹੁਤ ਭਲੇ ਮ- ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨਾ ਕੁ ਦਾ ਨੁਕਸਾਨ?
ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ ਆਂਦੇ ਵੀ ਬੰਦਾ ਚੁਕਾਓ। ਇਹ ਆਂਦੇ ਵੀ ਸਾਡਾ ਵੈਰ ਨਹੀਂ, ਮਤਲਬ ਕਿ ਇਹਨਾਂ ਵੀ ਬੰਦਿਆਂ ਦੇ ਨਾਂ ਲਿਖਾਓ।
ਆਪਣੇ ਬੰਦੇ ਨੂੰ ਨਾਂ ਲਿਖਾਓ, ਹੁਣ ਤੇ ਬੰਦੇ ਨੂੰ ਦੇਖਿਆ ਵਾ ਤੇ ਫਿਰ
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ
ਹੁਣ ਕੀ ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ। ਵੇਖੋ ਜੀ।
ਗਾਈ ਹੋਰ ਦਸ ਪੰਦਰਾਂ ਦਿਨ ਸੂਣ ਵਾਲੀ, ਲੱਖ ਪੰਜਾਹ ਸੱਠ ਸੱਤਰ ਹਜ਼ਾਰ ਦੀ ਆ ਗਾਈਆਂ ਵੀ ਦਸ ਟਰਾਲੀਆਂ ਤੂੜੀ ਲੋਸ ਗਈ। ਇਹਦਾ ਤਾਂ ਗਰੀਬ ਦਾ ਹੋ ਗਿਆ ਤਿੰਨ ਲੱਖ ਦਾ ਨੁਕਸਾਨ। ਤੇ ਬੰਦਾ ਮਾਤੜਾ ਸਾਡੇ ਪਿੰਡ ਦੁਕਾਨ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਦੋ ਤਿੰਨ ਡੰਗਰ ਪਾ ਮਾਤਾ ਪਾਲਦੀ, ਨਿੱਕੀਆਂ ਨਿੱਕੀਆਂ ਗੁੱਡੀਆਂ ਪਾਲਦੀਆਂ ਚੋਰੀਆਂ, ਪਿਓ ਇਹਨਾਂ ਨਾਲ ਮਰ ਗਿਆ ਸੀ। ਤੇ ਕਿੱਡਾ ਵੱਡਾ ਵੈਰ ਕੱਢਿਆ, ਗਾਈਆਂ ਦੀਆਂ ਲੱਤਾਂ ਬੱਧੀਆਂ ਗਏ ਨੇ ਦੱਸਦੇ। ਇਹਨਾਂ ਬੇਜ਼ਬਾਨਾਂ ਕੀ ਲੈਣਾ ਕਿੰਨੇ ਆ, ਗਾਈਆਂ ਮਾਰ ਕੇ ਕਿੱਡਾ ਵੱਡਾ ਬੇਗੁਨਾਹ ਪਾਪ ਕੀਤਾ, ਕਹਿੰਦਾ ਗਊ ਹੱਤਿਆ ਕੀਤੀ ਇੱਕ ਹਿਸਾਬ ਦੀ। ਤੇ ਮੈਂ ਤਾਂ ਕਹਿੰਦਾ ਵੀ ਇਨਸਾਫ ਦੀ ਮੰਗ ਕਰਦੇ ਆ ਇਹਨਾਂ ਗਰੀਬਾਂ ਨੂੰ ਕੋਈ ਨਾ ਕੋਈ Punjab ਸਰਕਾਰ ਵੱਲੋਂ ਦਿੱਤਾ ਜਾਵੇ।
ਆਗੋ Punjab ਸਰਕਾਰ ਵੱਲੋਂ ਕੋਈ ਨਾ ਕੋਈ ਮਿਲਣਾ ਚਾਹੀਦਾ ਇਹਨਾਂ ਨੂੰ।
ਕੋਈ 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 ਜੇ ਕੋਈ ਸ- ਦਾਨੀ ਸੱਜਣ, ਕੋਈ ਸੁਸਾਇਟੀ ਵਾਲਾ ਵੇਂਦਾ ਤੇ ਇਹਨਾਂ ਗਰੀਬਾਂ ਦੀ ਜ਼ਰੂਰ ਮਦਦ ਕਰੇ।
ਕੋਈ ਦਾਨੀ ਸੱਜਣ ਕੋਈ ਮਦਦ।
ਚਲੋ ਅਸੀਂ ਵੀ ਜਿੱਥੋਂ ਤੱਕ ਹੋ ਸਕਦੇ ਕਰਾਂਗੇ।
ਇਹ- ਇਹਨਾਂ ਦਾ ਹੋਰ ਕੋਈ ਆਸਰਾ ਕੋਈ ਨਹੀਂ ਇਹਨਾਂ ਦਾ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੇਰਾ ਵੀਰ ਬਹੁਤ ਬੰਦਾ ਵੀ ਬੜਾ ਵਧੀਆ।
ਇਹ ਕੀ ਲੱਗਦਾ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ ਇਹ ਸਾਰਾ?
ਇਹਨਾਂ ਦਾ ਮਨੇਰੇ ਪੰਜ ਵਜੇ ਫੋਨ ਕੀਤਾ ਸਾਹਮਣੇ ਡੇਰੇ ਵਾਲਿਆਂ ਨੇ ਵੀ ਤੁਹਾਡੇ ਡੇਰੇ ਤੋਂ ਧੂੰਆਂ ਬੜਾ ਨਿਕਲਣ ਡਿਆ ਵਾ। ਇਹ ਆਏ ਭੱਜ ਕੇ ਚੋਰੇ, ਇਹਨਾਂ ਆਣ ਕੇ ਵੇਖਿਆ ਤੇ ਅੱਗ ਲੱਗੀ ਇੱਥੇ ਤੇ ਗਾਈਆਂ ਉਹਦੀਆਂ ਮਰ ਗਈਆਂ।
ਸਾਰਾ ਹੈ ਤੇ ਸਿਆਸਤ ਸਿਆਸਤ ਦਾ ਕੰਮ। ਜੇ ਇੱਥੇ ਹਾਲਾਤ ਵੇਖੇ ਤੇ ਇੱਥੇ ਤੇ ਐ ਲੱਗਦਾ ਵੀ ਜਿੱਦਾਂ ਕੋਈ ਕਿਸੇ ਨੇ ਵੈਰ ਕੱਢਿਆ ਇਹਨਾਂ ਨਾਲ। ਹਾਂਜੀ।
ਇਹ ਵੇਖੋ, ਇਹ ਖੋਲਣ ਦੀ ਸਾਜ਼ਿਸ਼ ਵਿੱਚ ਨਹੀਂ ਹੈਗੇ, ਮਤਲਬ ਜੇ ਖੋਲਣ ਦੀ ਸਾਜ਼ਿਸ਼ ਹੁੰਦੇ ਕਿ ਖੋਲ ਕੇ ਖੜਦੇ, ਪਰ ਇਹ ਨੁਕਸਾਨ ਕਰਨ ਦੀ ਸਾਜ਼ਿਸ਼ ਵਿੱਚ ਇਹ ਲੱਤਾਂ ਬੱਧੀਆਂ ਨੇ ਇਹਦੀਆਂ, ਮਗਰਲੀਆਂ ਬੱਧੀਆਂ, ਉਹਦੀਆਂ ਅਗਲੀਆਂ ਬੱਧੀਆਂ ਨੇ। ਰੱਸੀਆਂ ਨਾਲ ਬੰਨ ਕੇ ਫੇਰ ਇਹਨਾਂ ਨੂੰ ਮਾਰਿਆ ਗਿਆ ਅੱਗ ਲਾ ਕੇ ਧੂਏ ਨਾਲ, ਕਿ ਕਿ ਸਾਹ ਘੁੱਟਿਆ ਗਿਆ, ਅੱਛਾ ਆਪੇ ਮ- ਮਰ ਜਾਣਾ ਵਾ।
ਆ ਗਏ। ਸਾਹਿਬ।
ਆ ਆ
ਆ ਵਿਖਾਓ ਲੱਤੀਆਂ, ਆ ਵਿਖਾਓ।
ਆਹ ਵੇਖੋ ਰੱਸੀ, ਇਹਦੇ ਨਾਲ ਮਗਰਲੀਆਂ ਲੱਤਾਂ ਬੱਧੀਆਂ ਨੇ ਇੱਥੋਂ
ਰੱਸੀਆਂ ਪਾ ਕੇ ਆ ਲੱਤਾਂ।
ਹੂੰ।
ਤੇ ਉਹਦੀਆਂ ਅਗਲੀਆਂ ਬੱਧੀਆਂ, ਅਜੇ ਵੀ ਜੁੜੀਆਂ, ਉਹ ਵੇਖੋ ਲੱਤਾਂ ਉੱਤੇ ਬੱਧੀਆਂ ਨੇ। ਇਹ ਕਰਕੇ ਅਸੀਂ ਆਨੇ ਕਿ ਚਲੋ ਕੋਈ ਗਰੀਬ ਦੀ ਕੋਈ ਦਾਨੀ ਮਦਦ ਸੱਜਣ ਮਦਦ ਕਰੇ।
ਆ ਦਿਖਾਓ।